ਘਰ ਵਿੱਚ ਹੀ ਬਣਾਓ Healthy Chocolate। ਕੀ ਤੁਹਾਡੇ ਬੱਚੇ ਵੀ Chocolate ਖਾਣਾ ਪਸੰਦ ਕਰਦੇ ਨੇ ਤੇ ਬਾਜ਼ਾਰਾਂ ਦੀਆਂ ਬਣੀਆਂ ਅਨਹੈਲਦੀ Chocolate ਖਾਂਦੇ ਨੇ? ਜੇਕਰ ਹਾਂ, ਤਾਂ ਆਓ ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਹੋਮਮੇਡ ਹੈਲਦੀ Chocolate ਬਣਾਉਣ ਦੀ ਰੈਸਿਪੀ ਬਾਰੇ। ਇਸ ਦੇ ਲਈ ਤੁਹਾਨੂੰ ਕੀ ਕੁਝ ਚਾਹੀਦਾ ਹੈ, ਪਹਿਲਾਂ ਆਪਣੀ ਕਾਪੀ ਤੇ ਪੈਨ ਲੈ ਕੇ ਨੋਟ ਕਰ ਲਓ। ਡਰਾਈ ਫਰੂਟਸ, ਯਾਨੀ ਕਿ ਸਭ ਤੋਂ ਪਹਿਲਾਂ ਤੁਸੀਂ ਡਰਾਈ ਫਰੂਟਸ ਲਓ, ਜਿਵੇਂ ਕਿ ਬਦਾਮ, ਕਾਜੂ, ਅਖਰੋਟ, ਪਿਸਤਾ। ਇਸ ਤੋਂ ਬਾਅਦ ਇੱਕ ਵੱਡੀ ਡਾਰਕ Chocolate, ਇੱਕ ਛੋਟਾ ਕੱਪ ਮਖਾਣੇ, ਇੱਕ ਛੋਟਾ ਕੱਪ ਕਿਸ਼ਮਿਸ਼ ਤੇ ਚਾਰ ਖਜੂਰਾਂ। ਸਭ ਤੋਂ ਪਹਿਲਾਂ ਤੁਸੀਂ ਡਰਾਈ ਫਰੂਟਸ ਤੇ ਮਖਾਣੇ ਨੂੰ ਚੰਗੀ ਤਰ੍ਹਾਂ ਰੋਸਟ ਕਰਨਾ ਹੈ। ਰੋਸਟ ਹੋਣ ਤੋਂ ਬਾਅਦ ਤੁਸੀਂ ਉਸ ਨੂੰ ਮਿਕਸੀ 'ਚ ਦਰਦਰਾ ਪੀਸ ਲਓ ਤੇ ਫਿਰ ਇਸ ਵਿੱਚ ਇੱਕ ਛੋਟਾ ਕੱਪ ਕਿਸ਼ਮਿਸ਼ ਤੇ ਚਾਰ ਖਜੂਰਾਂ ਪਾ ਕੇ ਦੁਬਾਰਾ ਗ੍ਰਾਈਂਡ ਕਰੋ। ਧਿਆਨ ਰੱਖੋ, ਇਹ ਜ਼ਿਆਦਾ ਪਤਲਾ ਨਾ ਹੋਵੇ। ਫਿਰ ਇਸ ਮਿਕਸਚਰ ਨੂੰ ਸ਼ੇਪਡ ਮੋਲਡ ਵਿੱਚ ਪਾ ਕੇ ਫਰੀਜ਼ਰ 'ਚ ਪੰਤਾਲੀ ਮਿੰਟ ਸੈੱਟ ਹੋਣ ਲਈ ਛੱਡ ਦਿਓ ਤੇ ਇਸ ਤੋਂ ਬਾਅਦ ਤੁਸੀਂ ਡਾਰਕ Chocolate ਨੂੰ ਮੈਲਟ ਕਰ ਲੈਣਾ ਤੇ ਫਿਰ ਸੈੱਟ ਹੋਏ ਡਰਾਈ ਫਰੂਟਸ ਦੇ ਮਿਕਸਚਰ ਨੂੰ ਮੈਲਟਡ Chocolate ਦੇ ਘੋਲ 'ਚ ਡਿਪ ਕਰ ਲਓ। ਇਸੇ ਤਰ੍ਹਾਂ ਦਸ ਤੋਂ ਬਾਰਾਂ ਪੀਸ ਬਣਾਓ ਤੇ ਉਸ ਤੋਂ ਬਾਅਦ ਇਹਨਾਂ ਨੂੰ ਫਰੀਜ਼ਰ ਵਿੱਚ ਪੰਦਰਾਂ ਮਿੰਟ ਲਈ ਸੈੱਟ ਹੋਣ ਲਈ ਛੱਡ ਦਿਓ। ਤੁਹਾਡੀ ਹੋਮਮੇਡ Chocolate ਤਿਆਰ ਹੈ, ਜਿਸ ਵਿੱਚ ਸਵਾਦ ਵੀ ਭਰਪੂਰ ਹੈ ਤੇ ਇਸ ਦੇ ਵਿੱਚ ਮੌਜੂਦ ਜੋ ਡਰਾਈ ਫਰੂਟਸ ਨੇ, ਮਖਾਣੇ ਨੇ, ਉਹ ਬੱਚਿਆਂ ਨੂੰ ਚੰਗੀ ਸਿਹਤ ਵੀ ਪ੍ਰਦਾਨ ਕਰਨਗੇ। ਸੋ ਕਿਹੋ ਜਿਹੀ ਲੱਗੀ ਤੁਹਾਨੂੰ ਹੋਮਮੇਡ Chocolate ਦੀ ਰੈਸਿਪੀ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਹੋਰ ਹੈਲਦੀ ਡਾਈਟਸ ਔਰ ਰੈਸਿਪੀਜ਼ ਲਈ ਜੁੜੇ ਰਹੋ Daily Health ਦੇ ਨਾਲ। ਘਰ ਵਿੱਚ ਹੀ ਬਣਾਓ Healthy Chocolate। ਕੀ ਤੁਹਾਡੇ ਬੱਚੇ ਵੀ Chocolate ਖਾਣਾ ਪਸੰਦ ਕਰਦੇ ਨੇ ਤੇ ਬਾਜ਼ਾਰਾਂ ਦੀਆਂ ਬਣੀਆਂ ਅਨਹੈਲਦੀ Chocolate ਖਾਂਦੇ ਨੇ? ਜੇਕਰ ਹਾਂ, ਤਾਂ ਆਓ ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਹੋਮਮੇਡ ਹੈਲਦੀ Chocolate ਬਣਾਉਣ ਦੀ ਰੈਸਿਪੀ ਬਾਰੇ। ਇਸ ਦੇ ਲਈ ਤੁਹਾਨੂੰ ਕੀ ਕੁਝ ਚਾਹੀਦਾ ਹੈ, ਪਹਿਲਾਂ ਆਪਣੀ ਕਾਪੀ ਤੇ ਪੈਨ ਲੈ ਕੇ ਨੋਟ ਕਰ ਲਓ। ਡਰਾਈ ਫਰੂਟਸ, ਯਾਨੀ ਕਿ ਸਭ ਤੋਂ ਪਹਿਲਾਂ ਤੁਸੀਂ ਡਰਾਈ ਫਰੂਟਸ ਲਓ, ਜਿਵੇਂ ਕਿ ਬਦਾਮ, ਕਾਜੂ, ਅਖਰੋਟ, ਪਿਸਤਾ। ਇਸ ਤੋਂ ਬਾਅਦ ਇੱਕ ਵੱਡੀ ਡਾਰਕ Chocolate, ਇੱਕ ਛੋਟਾ ਕੱਪ ਮਖਾਣੇ, ਇੱਕ ਛੋਟਾ ਕੱਪ ਕਿਸ਼ਮਿਸ਼ ਤੇ ਚਾਰ ਖਜੂਰਾਂ। ਸਭ ਤੋਂ ਪਹਿਲਾਂ ਤੁਸੀਂ ਡਰਾਈ ਫਰੂਟਸ ਤੇ ਮਖਾਣੇ ਨੂੰ ਚੰਗੀ ਤਰ੍ਹਾਂ ਰੋਸਟ ਕਰਨਾ ਹੈ। ਰੋਸਟ ਹੋਣ ਤੋਂ ਬਾਅਦ ਤੁਸੀਂ ਉਸ ਨੂੰ ਮਿਕਸੀ 'ਚ ਦਰਦਰਾ ਪੀਸ ਲਓ ਤੇ ਫਿਰ ਇਸ ਵਿੱਚ ਇੱਕ ਛੋਟਾ ਕੱਪ ਕਿਸ਼ਮਿਸ਼ ਤੇ ਚਾਰ ਖਜੂਰਾਂ ਪਾ ਕੇ ਦੁਬਾਰਾ ਗ੍ਰਾਈਂਡ ਕਰੋ। ਧਿਆਨ ਰੱਖੋ, ਇਹ ਜ਼ਿਆਦਾ ਪਤਲਾ ਨਾ ਹੋਵੇ।
ਫਿਰ ਇਸ ਮਿਕਸਚਰ ਨੂੰ ਸ਼ੇਪਡ ਮੋਲਡ ਵਿੱਚ ਪਾ ਕੇ ਫਰੀਜ਼ਰ 'ਚ ਪੰਤਾਲੀ ਮਿੰਟ ਸੈੱਟ ਹੋਣ ਲਈ ਛੱਡ ਦਿਓ ਤੇ ਇਸ ਤੋਂ ਬਾਅਦ ਤੁਸੀਂ ਡਾਰਕ ਚਾਕਲੇਟ ਨੂੰ ਮੈਲਟ ਕਰ ਲੈਣਾ ਤੇ ਫਿਰ ਸੈੱਟ ਹੋਏ ਡਰਾਈ ਫਰੂਟਸ ਦੇ ਮਿਕਸਚਰ ਨੂੰ ਮੈਲਟਡ ਚਾਕਲੇਟ ਦੇ ਘੋਲ 'ਚ ਡਿਪ ਕਰ ਲਓ। ਇਸੇ ਤਰ੍ਹਾਂ ਦਸ ਤੋਂ ਬਾਰਾਂ ਪੀਸ ਬਣਾਓ ਤੇ ਉਸ ਤੋਂ ਬਾਅਦ ਇਹਨਾਂ ਨੂੰ ਫਰੀਜ਼ਰ ਵਿੱਚ ਪੰਦਰਾਂ ਮਿੰਟ ਲਈ ਸੈੱਟ ਹੋਣ ਲਈ ਛੱਡ ਦਿਓ। ਤੁਹਾਡੀ ਹੋਮਮੇਡ ਚਾਕਲੇਟ ਤਿਆਰ ਹੈ, ਜਿਸ ਵਿੱਚ ਸਵਾਦ ਵੀ ਭਰਪੂਰ ਹੈ ਤੇ ਇਸ ਦੇ ਵਿੱਚ ਮੌਜੂਦ ਜੋ ਡਰਾਈ ਫਰੂਟਸ ਨੇ, ਮਖਾਣੇ ਨੇ, ਉਹ ਬੱਚਿਆਂ ਨੂੰ ਚੰਗੀ ਸਿਹਤ ਵੀ ਪ੍ਰਦਾਨ ਕਰਨਗੇ। ਸੋ ਕਿਹੋ ਜਿਹੀ ਲੱਗੀ ਤੁਹਾਨੂੰ ਹੋਮਮੇਡ ਚਾਕਲੇਟ ਦੀ ਰੈਸਿਪੀ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਹੋਰ ਹੈਲਦੀ ਡਾਈਟਸ ਔਰ ਰੈਸਿਪੀਜ਼ ਲਈ ਜੁੜੇ ਰਹੋ Daily Health ਦੇ ਨਾਲ।